ਫਸਲਾਂ ਤੋਂ ਇਲਾਵਾ ਹੋਰ ਕਿਸੇ ਨੂੰ ਮੰਡੀ ਨਹੀਂ ਮਿਲਦੀ ਤੇ ਉਹਦੇ ਭਾਅ ਕਦੇ ਗਿਰਦੇ, ਕਦੇ ਚੜ੍ਹਦੇ ਨੇ। ਸਰੋਂ ਜਿਵੇਂ ਗੱਲ ਕਰਕੇ ਗਏ ਨੇ ਪਿਆਜ਼ਾਂ ਦੀ, ਉਵੇਂ ਤਰ੍ਹਾਂ ਸਰੋਂ ਜਦੋਂ ਖੇਤਾਂ ਤੋਂ ਮੰਡੀ ਦੇ ਵਿੱਚ ਆਉਂਦੀ ਹੈ, ਉਹਦਾ ਭਾਅ ਕਿ ਜ਼ਖੀਰੇਦਾਰ ਜਦੋਂ ਖਰੀਦ ਲੈਂਦੇ ਨੇ, ਉਸ ਤੋਂ ਬਾਅਦ ਜ਼ਖੀਰਾ ਕਰਦੇ ਨੇ ਤੇ ਸਰੋਂ ਦਾ ਤੇਲ ਫਿਰ ਕਿੱਥੇ ਜਾਂਦਾ ਹੈ, ਇਹ ਸਾਨੂੰ ਸਾਰਿਆਂ ਨੂੰ ਬਾਜ਼ਾਰ ਤੋਂ ਪਤਾ ਲੱਗਦਾ ਹੈ। ਅਸੀਂ ਵਿਰੋਧ ਕਿਉਂ ਕਰਦੇ ਹਾਂ? ਸਾਡੇ ਧੀਆਂ ਪੁੱਤ ਜਿਹੜੇ ਪੜ੍ਹ ਲਿਖ ਕੇ ਅੱਜ ਸਾਡਾ ਸਹਾਰਾ ਬਣਦੇ, ਕਾਬਲ ਹੋਣ ਦੇ, ਉਹ ਅੱਜ ਸਾਡੇ ਇਹਨਾਂ ਸਰਕਾਰਾਂ ਵੱਲੋਂ ਡਾਂਗਾਂ ਖਾਣ ਖਾਤਰ, ਟੈਂਕੀਆਂ ਦੇ ਉੱਤੇ ਚੜ੍ਹਨ ਖਾਤਰ ਮਜਬੂਰ ਕੀਤੇ ਜਾਂਦੇ ਨੇ ਤੇ ਜਾਂ ਫਿਰ ਰਹਿੰਦੇ ਖੁੰਦੇ ਜਿਹੜੇ ਸਾਡੇ ਜਾ ਸਕਦੇ ਨੇ, ਜ਼ਮੀਨਾਂ ਵੇਚ ਕੇ ਵਿਦੇਸ਼ ਭੇਜਣ ਦਾ ਕੰਮ ਕੀਤਾ ਜਾ ਰਿਹਾ ਹੈ। ਔਰ ਸਰਦਾਰ ਅਮਰਿੰਦਰ ਸਿੰਘ ਤਾਂ ਇੱਥੋਂ ਤੱਕ ਵੀ ਦਮਗਦੇ ਮਾਰਦਾ ਰਿਹਾ ਕਿ ਮੈਂ ਖੋਲ ਦੇਣੇ ਨੇ ਆਈਲੈਟ ਸੈਂਟਰ, ਇੰਨਾ ਕਰ ਦੇਣਾ ਹੈ। ਭਾਵ ਪੰਜਾਬ ਨੂੰ ਜਵਾਨੀ ਤੋਂ ਬਿਰਵਾ ਕਰਨ ਦਾ ਜਿਹੜਾ ਕੰਮ ਹੈ, ਉਹ ਕੀਤਾ ਜਾ ਰਿਹਾ ਹੈ। ਗੱਲ ਕਰਕੇ ਗਿਆ ਸਾਥੀ ਨਾਜ਼ਮ ਕਿ ਵਿਆਹਾਂ ਲਈ ਸਾਨੂੰ ਅੱਜ ਕੋਈ ਧੀਆਂ ਮਿਲਣੀਆਂ ਮੁਸ਼ਕਲ ਹੋ ਗਈਆਂ ਨੇ। ਇਹਦੇ ਵਿੱਚ ਵੀ ਬਹੁਤ ਵੱਡੇ ਕਾਰਨ ਨੇ ਕਿ ਸਾਡੇ ਧੀਆਂ ਪੁੱਤ ਕੋਈ ਬੀਐਡ ਕਰ ਗਿਆ, ਕਿਸੇ ਨੇ ਇੰਜੀਨੀਅਰਿੰਗ ਕਰ ਲਈ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਖੇਤੀ ਸਾਡੀ ਘਾਟੇ 'ਚ ਹੈ। ਇਹ ਹਾਲਾਤ ਨੇ ਸਾਡੇ ਕਿ ਸਾਡੇ ਧੀਆਂ ਪੁੱਤ ਵੀ ਵਿਆਹ ਕੋਲੋਂ ਅੱਜ ਕੱਲ੍ਹ ਵੱਡੀਆਂ ਉਮਰਾਂ ਦੇ ਵਿੱਚ ਪਹੁੰਚ ਗਏ ਨੇ। ਵਪਾਰੀਆਂ ਦਾ ਅੱਜ ਸਾਨੂੰ ਸਾਥ ਮਿਲਿਆ, ਬਹੁਤ ਬਹੁਤ ਧੰਨਵਾਦ। ਪਰ ਸੋਸ਼ਲ ਮੀਡੀਆ ਦੇ ਉੱਤੇ ਉੱਠ ਰਹੀਆਂ ਆਵਾਜ਼ਾਂ, ਅਸੀਂ ਵੀ ਬਾਜ਼ਾਰ 'ਚ ਕਈ ਵਾਰ ਗੱਲ ਕਰਦੇ ਹਾਂ, ਅਗੇ ਫੇਰ ਕਿਸਾਨਾਂ ਨੇ ਸੜਕਾਂ ਮੱਲ ਲਈਆਂ। ਉਹਨਾਂ ਵਪਾਰੀਆਂ ਨੂੰ, ਉਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਛੋਟੇ ਵਪਾਰੀ ਹੋ, ਤੁਹਾਡੀ ਦੁਕਾਨਦਾਰੀ ਪਿੰਡ ਦੇ ਜ਼ਮੀਂਦਾਰਾਂ ਨਾਲ, ਮੁਲਾਜ਼ਮਾਂ ਨਾਲ ਤੇ ਮਜ਼ਦੂਰਾਂ ਦੀ ਗਾਹਕੀ ਨਾਲ ਚੱਲਦੀ ਹੈ। ਇੱਥੇ ਕੇ ਆਰ ਵੀਲ ਦੇ ਮਾਲਕ ਜਾਂ ਅਡਾਨੀ ਅੰਬਾਨੀ ਵਰਗੇ ਇਹ ਆ ਕੇ ਤੁਹਾਡੀਆਂ ਦੁਕਾਨਾਂ ਤੋਂ ਚੀਜ਼ਾਂ ਨਹੀਂ ਖਰੀਦਦੇ। ਤੁਹਾਡੀ ਦੁਕਾਨਦਾਰੀ ਅੱਜ ਘਾਟੇ 'ਚ ਕਿਉਂ ਹੈ? ਕਿਉਂਕਿ ਕਿਸਾਨ ਸੜਕਾਂ ਤੇ ਹੈ, ਮੁਲਾਜ਼ਮ ਸੜਕਾਂ ਤੇ ਹੈ, ਸਾਡੇ ਨੌਜਵਾਨ ਜਿਹੜੇ ਕੰਮ ਮੰਗਦੇ ਨੇ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਸਾਡੀ ਜੇਬਾਂ 'ਚ ਪੈਸੇ ਨਹੀਂ, ਅਸੀਂ ਖਰੀਦਦਾਰੀ ਕੀ ਕਰਾਂਗੇ? ਤੁਹਾਡੀਆਂ ਦੁਕਾਨਾਂ ਕਿਵੇਂ ਚੱਲਣਗੀਆਂ? ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ, ਇਹਨੂੰ ਸਮਝਣ ਦੀ ਲੋੜ ਹੈ। ਇਹ ਸਮਝ ਕੇ ਫੇਰ ਤੁਸੀਂ ਜੇ ਗੱਲ ਕਰੋਗੇ, ਫੇਰ ਅਸੀਂ ਕਹਿੰਦੇ ਹਾਂ ਕਿ ਅਸੀਂ ਮਾੜੇ ਹਾਂ ਕਿ ਚੰਗੇ ਹਾਂ, ਫੇਰ ਵਿਚਾਰ ਕਰ ਲਿਓ।
ਇਹ ਹਾਲਾਤ ਐਡ ਕਰਨਾ ਚਾਹੀਦਾ, ਇਹ ਕਰਨਾ ਚਾਹੀਦਾ ਕਿ ਆਓ ਅਸੀਂ ਆਪਦੇ ਲਈ, ਆਪਦੇ ਆਉਣ ਵਾਲੇ ਭਵਿੱਖ ਲਈ ਹੰਭਲਾ ਮਾਰੀਏ ਉਸ ਮੋਦੀ ਨੇ, ਉਸ ਸਰਕਾਰਾਂ ਨੂੰ, ਉਸ ਕਾਰਪੋਰੇਟ ਪੱਖੀਆਂ ਨੂੰ ਜਿਨ੍ਹਾਂ ਨੇ ਸਾਡੇ ਗਲ 'ਚ ਗਲਮਾ ਦਿੱਤਾ, ਉਹਨਾਂ ਨੂੰ ਜਵਾਬ ਦਈਏ ਕਿ ਅਸੀਂ ਇਕੱਠੇ ਹਾਂ, ਅਸੀਂ ਲੜ ਸਕਦੇ ਹਾਂ, ਅਸੀਂ ਲੜਨ ਲਈ ਤਿਆਰ ਹਾਂ। ਇਹ ਹਾਲਾਤ ਨੇ। ਅੱਜ ਦੇ ਹਾਲਾਤਾਂ ਦੇ ਵਿੱਚ ਕਾਰਪੋਰੇਟਾਂ ਦੀ ਗੱਲ ਬਹੁਤ ਚੱਲਦੀ ਹੈ, ਸਰਮਾਏਦਾਰੀ ਦੀ ਗੱਲ ਚੱਲਦੀ ਹੈ। ਅਡਾਨੀ ਜਿਹੜਾ ਦੋ ਹਜ਼ਾਰ ਤੇਰਾਂ ਦੇ ਵਿੱਚ ਕਿਸੇ ਨੇ ਨਾਮ ਤੱਕ ਨਹੀਂ ਸੁਣਿਆ ਸੀ, ਉਹ ਗੁਜਰਾਤ ਦਾ ਵਪਾਰੀ ਮੋਦੀ ਨੂੰ ਪ੍ਰਧਾਨ ਮੰਤਰੀ ਬਣਾਉਣ ਖਾਤਰ ਦਸ ਹਜ਼ਾਰ ਕਰੋੜ ਰੁਪਏ ਦਿੰਦਾ, ਨਾਲ ਦਿੰਦਾ ਆਪਦਾ ਪ੍ਰਾਈਵੇਟ ਜਹਾਜ਼ ਕਿ ਆ ਜਾ ਦੇਸ਼ ਤੇ ਰਾਜ ਕਰ, ਮੈਂ ਤੇਰੇ ਤੇ ਪੈਸਾ ਲਾਉਣਾ। ਮੋੜਵਾਂ ਪੈਸਾ ਉਹਨੂੰ ਵਾਪਸ ਕੀਤਾ ਜਾ ਰਿਹਾ ਹੈ ਤੇ ਅੱਜ ਉਹ ਦੁਨੀਆ ਦੇ ਛੇਵੇਂ ਨੰਬਰ ਦਾ ਵਪਾਰੀ ਬਣਿਆ ਫਿਰਦਾ। ਇਹ ਕਿਵੇਂ ਹੋ ਗਿਆ? ਦੋ ਹਜ਼ਾਰ ਤੇਰਾਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਛੱਬੀ ਸਤਾਈਵੇਂ ਨੰਬਰ ਦਾ ਬੰਦਾ ਇੰਨੇ ਸਾਲਾਂ ਦੇ ਵਿੱਚ ਦੁਨੀਆ ਦਾ ਛੇਵੇਂ ਨੰਬਰ ਦਾ ਬਣ ਗਿਆ। ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਸੈਂਸਸ ਜਾਰੀ ਹੁੰਦਾ ਹਰ ਦਸ ਸਾਲ ਬਾਅਦ, ਉਹਦੇ ਵਿੱਚ ਦੁਨੀਆ ਪੱਧਰ ਦਾ ਸਰਮਾਇਆ ਕਿੱਥੇ ਕਿੰਨਾ ਹੈ ਉਹ ਦੱਸਿਆ ਜਾਂਦਾ ਹੈ। ਦੋ ਹਜ਼ਾਰ ਤੇਰਾਂ ਦੇ ਵਿੱਚ ਹਿੰਦੁਸਤਾਨ ਦਾ ਜੇ ਸੌ ਰੁਪਇਆ ਸੀ ਤਾਂ ਗਿਆਰਾਂ ਪਰਸੈਂਟ ਲੋਕਾਂ ਦੇ ਕੋਲੇ ਹਿੰਦੁਸਤਾਨ ਦੇ ਸਤਵੰਜਾ ਰੁਪਏ ਸੀ। ਉਨਾਨਵੇਂ ਪਰਸੈਂਟ ਲੋਕੀ ਸੀ ਜਿਹੜੇ ਉਹਦਾ ਬਾਕੀ ਬਾਕੀ ਬਚਦਾ ਤਰਤਾਲੀ ਰੁਪਏ ਦਾ ਗੁਜ਼ਾਰਾ ਕਰਦੇ ਸੀ। ਦੋ ਹਜ਼ਾਰ ਚੌਦਾਂ ਤੋਂ ਲੈਂਦੇ ਲੈਂਦੇ ਦੋ ਹਜ਼ਾਰ ਉੱਨੀ ਤੱਕ ਇੱਕ ਪਰਸੈਂਟ ਲੋਕਾਂ ਕੋਲੇ ਹਿੰਦੁਸਤਾਨ ਦਾ ਤਿਹੱਤਰ ਰੁਪਏ ਚਲੇ ਗਏ। ਨੜਿੰਨਵੇਂ ਪਰਸੈਂਟ ਲੋਕ ਸਤਾਈ ਰੁਪਏ ਨਾਲ ਗੁਜ਼ਾਰਾ ਕਰਦੇ ਸੀ। ਅੱਜ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਨਵਾਂ ਸੈਂਸਸ ਜਾਰੀ ਹੋਇਆ, ਉਹਦੇ ਵਿੱਚ ਸਤਾਸੀ ਪੈਸੇ, ਸਤਾਸੀ ਰੁਪਏ ਇੱਕ ਪਰਸੈਂਟ ਲੋਕਾਂ ਕੋਲੇ ਨੇ ਤੇ ਬਾਕੀ ਬਚਦੇ ਤੇਰਾਂ ਰੁਪਏ ਨਾਲ ਨੜਿੰਨਵੇਂ ਪਰਸੈਂਟ ਲੋਕ ਗੁਜ਼ਾਰਾ ਕਰ ਰਹੇ ਨੇ। ਇਹ ਵਾਪਰ ਰਿਹਾ ਸਾਡੇ ਨਾਲ। ਇਹਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਕਿਉਂ ਲੜ ਰਹੇ ਹਾਂ। ਸਾਡੇ ਪੰਜਾਬ ਹਰਿਆਣੇ ਦੀ ਜ਼ਮੀਨ ਜ਼ਰਖੇਜ਼ ਜ਼ਮੀਨ ਹੈ, ਜਿਹਨੂੰ ਨਦੀਆਂ ਦਾ ਪਾਣੀ ਲੱਗਦਾ ਹੈ। ਸਾਡੇ ਲਈ ਪਾਣੀ ਦੀ ਰੋਕ ਹੈ, ਪਰ ਜੇ ਸਾਡੀਆਂ ਜ਼ਮੀਨਾਂ ਖੁੱਸ ਗਈਆਂ, ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਉਹੀ ਪਾਣੀ ਖੇਤਾਂ ਤੱਕ ਨਹਿਰਾਂ ਬਣਾ ਬਣਾ ਕੇ ਕੱਢਿਆ ਜਾਊਗਾ। ਇਹ ਹਾਲਾਤ ਨੇ। ਉਹ ਪਾਣੀ ਅਮੁੱਲਾ ਪਾਣੀ ਹੈ, ਬੜਮੁੱਲਾ ਪਾਣੀ ਹੈ, ਜਿਹਨੂੰ ਕਿਸੇ ਟ੍ਰੀਟਮੈਂਟ ਬਣਾਉਣ ਦੀ ਲੋੜ ਨਹੀਂ, ਉਹ ਪੀਣ ਲਈ ਵੀ ਵਰਤਿਆ ਜਾ ਸਕਦਾ ਹੈ। ਜਿਹੜੇ ਲੋਕ ਕਦੇ ਪਹਾੜਾਂ 'ਚ ਗਏ ਨੇ, ਦੇਖਦੇ ਹੋਣਗੇ ਝਰਨਿਆਂ ਤੋਂ।